ਇਸ ਵੇਲੇ ਪੰਥ ਜਿਸ ਸਥਿਤੀ ਦੇ ਵਿੱਚ ਹੈ, ਉਹਦੇ ਬਾਰੇ ਵਿਚਾਰ ਹੋਣਾ ਬਹੁਤ ਜ਼ਰੂਰੀ ਹੈ। ਆਏ ਦਿਨ ਵਿਚਾਰ ਹੋ ਰਿਹਾ, ਵੱਖ-ਵੱਖ ਮੁੱਦੇ ਵਿਚਾਰੇ ਜਾ ਰਹੇ ਆ, ਪਰ ਨਿਰੋਲ ਤੌਰ ਦੇ ਉੱਤੇ ਉਸ ਬਾਰੇ ਜਾਣਨਾ, ਇੱਕ ਝਾਤ ਪੈਣੀ ਬਹੁਤ ਜ਼ਰੂਰੀ ਹੈ। ਮੇਰੇ ਨਾਲ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਖਾਲਸਾ,
ਵਾਹਿਗੁਰੂ ਜੀ ਫਤਿਹ। ਭਾਈ ਸਾਹਿਬ, ਜੋ ਸਥਿਤੀ ਇਸ ਵੇਲੇ ਬਣੀ ਹੋਈ ਹੈ, ਸ਼ੁਰੂਆਤ SGPC elections ਤੋਂ ਕਰਦੇ ਹਾਂ, ਕਿਉਂਕਿ ਤੁਹਾਡਾ ਜਿਹੜਾ ਇੱਥੇ ਆਉਣ ਦਾ ਮਜਮੂਨ ਹੈ ਉਹਦੇ ਨਾਲ ਰਿਲੇਟ ਕਰਦਾ ਆ। ਤੁਸੀਂ ਕਿਵੇਂ ਦੇਖ ਰਹੇ ਹੋ SGPC elections ਨੂੰ? ਇੱਕ ਤਾਂ ਬੜੀ ਦੇਰ ਬਾਅਦ ਹੋਣ ਦੀ ਇੱਕ ਉਮੀਦ ਜਾਗੀ ਹੈ, ਆਸ ਜਾਗੀ ਹੈ, ਤੇ ਦੂਜੀ ਗੱਲ ਉਹਦੇ ਵਿੱਚ ਹੋਰ ਤਰੁੱਟੀਆਂ ਵੀ ਆ ਰਹੀਆਂ ਨੇ, ਗੈਰ ਸਿੱਖਾਂ ਦੀਆਂ ਵੋਟਾਂ ਵਿੱਚ ਪੈਣੀਆਂ, ਸਾਰਾ ਕੁਝ ਕਿਵੇਂ ਦੇਖਦੇ ਹੋ?
ਇੱਕ ਤਾਂ ਜਿਹੜੀ ਲੇਟ ਹੋ ਰਹੀ ਹੈ ਨਾ ਪ੍ਰਬੰਧਕ ਕਮੇਟੀ, ਇਹ ਤੋਂ ਤੁਸੀਂ ਜਾਣ ਲਓ ਕਿ ਸਿੱਖਾਂ ਵਾਸਤੇ ਕਿੱਡੀ ਮਹੱਤਵਪੂਰਨ, ਜਿਹਨੂੰ ਸਰਕਾਰ ਨੇ 15 ਸਾਲ ਹੋ ਗਏ ਇਲੈਕਸ਼ਨ ਨਹੀਂ ਹੋਣ ਦਿੱਤੇ। ਕਿਉਂ ਨਹੀਂ ਹੋਣ ਦਿੱਤੇ? ਕਿਉਂਕਿ ਇਹ ਸਾਡੀ ਕੌਮ ਦੀ ਜਿਹੜੀ ਵਿਗੜੀ ਸਵਾਰੀ ਜਾ ਸਕਦੀ ਹੈ, ਉਹ ਇੱਕ ਅਕਾਲ ਤਖਤ ਰਾਹੀਂ, ਪ੍ਰਬੰਧਕ ਕਮੇਟੀ ਰਾਹੀਂ ਹੀ ਸਵਾਰੀ ਜਾ ਸਕਦੀ ਆ। ਤੇ ਸਾਡੀ ਕੌਮ ਦਾ ਜਿਹੜਾ ਇਕੱਠ ਆ ਜਾਂ ਸਾਡੀ ਭਾਵਨਾ, ਧਾਰਮਿਕ ਤੌਰ ਤੇ ਭਾਵਨਾ ਜਿਹੜੀ ਜੁੜੀ ਆ, ਉਹ ਗੁਰੂ ਨਾਲ ਜੁੜੀ ਆ। ਗੁਰੂ ਦੀ ਰਾਹੀਂ ਹੀ ਅਸੀਂ ਉਹਦੇ ਉਪਦੇਸ਼ਾਂ ਤੇ ਚੱਲ ਕੇ ਪਰਉਪਕਾਰ ਦੀ ਗੱਲ ਕਰ ਸਕਦੇ ਹਾਂ, ਆਪਣੀ ਕੌਮ ਦੇ ਵਿੱਚ ਗਰੀਬ ਬੱਚਿਆਂ ਨੂੰ ਰਿਲੀਫ ਦੇ ਸਕਦੇ ਹਾਂ, ਯਾਤਰੂ ਨੂੰ ਸਹੂਲਤ ਦੇ ਸਕਦੇ ਹਾਂ, ਜਿਹੜੇ ਬਿਮਾਰ ਨੇ, ਗਰੀਬ ਲੋਕ ਨੇ, ਉਹਨਾਂ ਦਾ ਇਲਾਜ ਕਰ ਸਕਦੇ ਹਾਂ ਤੇ ਗੁਰੂ ਦੀਆਂ ਜ਼ਮੀਨਾਂ ਬਚਾ ਸਕਦੇ ਹਾਂ, ਗੁਰੂ ਸਾਹਿਬ ਜੀ ਦੇ ਸਿਧਾਂਤ ਜਿਹੜੇ ਉਹ ਬਚਾ ਸਕਦੇ ਹਾਂ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਹੈ ਕਿ ਜਿਹੜਾ ਪ੍ਰਬੰਧਕ ਕਮੇਟੀ ਜਿੰਨੀ ਦੇਰ ਤੱਕ ਆਜ਼ਾਦ ਨਹੀਂ ਹੁੰਦੀ, ਚੰਗੇ ਗੁਰਮੁਖ ਹੱਥਾਂ 'ਚ ਨਹੀਂ ਆਉਂਦੀ, ਪੋਲੀਟੀਕਲ ਲੋਕਾਂ ਤੋਂ, ਪਰਿਵਾਰਾਂ ਤੋਂ ਇਹਦਾ ਛੁਟਕਾਰਾ ਨਹੀਂ ਹੁੰਦਾ। ਇੱਕ ਦੇਖੋ ਹੁਣ ਜਿਹੜਾ ਪਰਿਵਾਰ ਹੈ, ਪੋਲੀਟੀਕਲ ਪਰਿਵਾਰ 44 45 ਸਾਲ ਤੋਂ ਕਮੇਟੀ ਤੇ ਕਾਬਜ਼ ਹੈ ਤੇ ਉਹਨੇ ਛੱਡਿਆ ਕੁਛ ਨਹੀਂ। ਅੱਜ ਅਕਾਲ ਤਖਤ ਉਹਦੀ ਹੁਕਮ 'ਚ ਚੱਲ ਰਿਹਾ, ਪਰ ਕਮੇਟੀ ਦੇ ਵਿੱਚ ਜਿਹੜੇ ਜਥੇਦਾਰ ਨੌਕਰ ਨੇ, ਨੌਕਰ ਨਖਰਾ ਨਹੀਂ ਕਰ ਸਕਦੇ, ਸਹੂਲਤਾਂ ਲਈ ਜਾ ਰਹੇ ਨੇ, 7-7 8-8 ਗੱਡੀਆਂ ਰੱਖੀਆਂ ਨੇ, 4-4 ਮਕਾਨ ਰੱਖੇ ਨੇ, ਤਨਖਾਹਾਂ ਲੈ ਰਹੇ ਨੇ, ਤੋਂ ਕੰਮ ਨਹੀਂ ਕਰ ਰਹੇ ਗੁਰੂ ਘਰ ਲਈ ਜਾਂ ਕੌਮ ਲਈ ਜਾਂ ਜਿਹਦੇ ਨਾਲ ਕੋਈ ਫਾਇਦਾ ਹੋ ਸਕੇ ਕੌਮ ਦਾ। ਤੇ ਇਹਦੇ ਲਈ ਅਸੀਂ ਸਾਰੇ ਅਪੀਲ ਕਰਦੇ ਹਾਂ, ਤੁਹਾਡੇ ਥਰੂ ਕਰ ਰਹੇ ਹਾਂ, ਸੰਗਤ ਨੂੰ, ਸਿੱਖਾਂ ਨੂੰ, ਗੁਰਸਿੱਖਾਂ ਨੂੰ, ਨੌਜਵਾਨ ਵੀਰਾਂ ਨੂੰ ਵੀ ਸਾਰੇ ਹਰੇਕ ਪਿੰਡ 'ਚ ਅਸੀਂ ਆਪਣਾ WhatsApp number ਦਿੱਤਾ, ਉਹਦੇ ਨਾਲ ਪੰਥਕ ਅਕਾਲੀ ਲਹਿਰ ਦੇ WhatsApp number 'ਤੇ ਤੁਸੀਂ ਸਾਨੂੰ ਮੈਸੇਜ ਦੇ ਸਕਦੇ ਹੋ, ਆਪਣਾ ਟੈਲੀਫੋਨ ਨੰਬਰ ਦੇ ਸਕਦੇ ਹੋ, ਅਸੀਂ ਤੁਹਾਡਾ ਸੰਪਰਕ ਕਰਾਂਗੇ। ਤੁਸੀਂ ਸਾਡੀ ਸਪੋਰਟ 'ਤੇ ਆਓ, ਸਾਡੀ ਬੂਥ ਕਮੇਟੀ ਬਣਾਓ, ਜਿਹੜੀਆਂ ਵੋਟਾਂ ਗਲਤ ਬਣੀਆਂ ਨੇ ਉਹਨਾਂ ਨੂੰ ਕਟਾਓ, ਜਿਹੜੀਆਂ ਨਹੀਂ ਬਣੀਆਂ ਉਹਨਾਂ ਨੂੰ ਬਣਾਓ।
ਤੁਸੀਂ ਤਾਂ ਲੋਕਾਂ ਦੇ ਵਿੱਚ ਵਿਚਰੇ ਆ, ਤੁਸੀਂ ਕਿਹਾ ਕਿ ਤੁਸੀਂ ਜਾ ਕੇ ਆਏ ਹੋ, ਤੁਹਾਨੂੰ ਪੰਥ ਦੇ ਲੋਕ ਇਹ ਕਹਿੰਦੇ ਆ, ਉਹਨਾਂ ਦੇ ਵਿੱਚ ਰੋਸ ਹੈਗਾ ਕਿ ਹੁਣ ਤੱਕ ਚੋਣਾਂ ਨਹੀਂ ਹੋਈਆਂ ਜਾਂ SGPC ਉੱਦਾਂ ਹੀ ਪਹਿਲਾਂ ਵਾਂਗ ਹੀ ਚੱਲਦਾ?
ਮੈਂ ਇੱਥੋਂ ਤੱਕ ਪਹੁੰਚਿਆ ਜਾਂ ਇੱਥੋਂ ਤੱਕ ਮੈਨੂੰ ਰਾਹ ਮਿਲਿਆ ਤੇ ਉਹਦੀ ਵਜ੍ਹਾ ਹੀ ਇਹੋ ਆ ਵੀ ਮੈਨੂੰ ਰਿਸਪੌਂਸ ਬਹੁਤ ਮਿਲਿਆ, ਲੋਕਾਂ ਨੇ ਪਿਆਰ ਦਿੱਤਾ ਤੇ ਉਹਨਾਂ ਦੀ ਇੱਛਾ ਹੈ ਕਿ ਤੁਸੀਂ ਅੱਗੇ ਲੱਗੋ ਤੇ ਅਸੀਂ ਤੁਹਾਨੂੰ ਸਪੋਰਟ ਕਰਾਂਗੇ।
ਭਾਈ ਸਾਹਿਬ, ਇਹਦੇ ਨਾਲ ਨਾਲ ਨਾ 2 ਤਰੀਕ ਦਾ ਇੱਕ ਫੈਸਲਾ, ਇੱਕ ਹੁਕਮਨਾਮਾ ਬਹੁਤ ਇਸ ਵੇਲੇ ਵਿਵਾਦ ਦਾ ਕਾਰਨ ਬਣਿਆ ਹੋਇਆ। ਉਹ ਹੁਕਮਨਾਮਾ ਅਕਾਲੀ ਦਲ ਤਾਂ ਕਹਿੰਦਾ ਕਿ ਆਪਾਂ ਨਾਲੋਂ ਨਾਲ ਕਰੀ ਜਾਂਦੇ ਹਾਂ, ਮੰਨੀ ਜਾਂਦੇ ਹਾਂ, ਮੰਨਿਆ ਪਿਆ?
ਹੁਕਮਨਾਮਾ ਨਹੀਂ ਹੋਇਆ, ਇਹ ਫੈਸਲਾ ਸਮਝੌਤਾਵਾਦੀ ਫੈਸਲਾ ਸੀਗਾ, ਇਹ ਹੁਕਮਨਾਮਾ ਨਹੀਂ ਹੋਇਆ। ਹੁਕਮਨਾਮੇ ਦਾ ਅਪਮਾਨ ਹੋਇਆ। ਹਾਂਜੀ, ਇਹ ਹੁਕਮਨਾਮਾ ਜੇ ਹੁਕਮਨਾਮਾ ਹੋਇਆ ਹੁੰਦਾ ਤੇ ਹਾਲ ਲਿਚ ਗੜਿਚੀਆਂ ਨਹੀਂ ਚੱਲਦੀਆਂ, ਗੱਡੀ ਲੀਹ ਤੇ ਹੁੰਦੀ।
ਉਸ ਰੋਜ਼ ਤਾਂ ਬੜੇ ਰੋਹ ਦੇ ਵਿੱਚ ਜਥੇਦਾਰ ਸਾਹਿਬਾਨਾਂ ਨੇ ਗੱਲ ਕੀਤੀ, ਕਿਹਾ ਕਿ ਸੁਖਬੀਰ ਅੱਗੇ ਆ।
ਬਸ ਗੱਲ ਹੀ ਕੀਤੀ ਨਾ ਜੀ, ਤੇ ਸੁਖਬੀਰ ਨੂੰ ਅੱਗੇ ਲੈ ਆਂਦਾ, ਆਹ ਗੱਲ ਕੀਤੀ।
ਤੁਹਾਨੂੰ ਐ ਨਹੀਂ ਲੱਗਦਾ ਕਿ ਜੋ ਹੁਕਮ
ਇਹ ਉਹਨੂੰ ਸੱਦਿਆ ਗਿਆ ਸੀ ਸੁਖਬੀਰ ਨੂੰ ਬਾਹਰ ਕਰਨ ਲਈ, ਉਹਨੂੰ ਉਹਨਾਂ ਪੱਕਾ ਕਰਤਾ। ਤੇ ਇੱਥੋਂ ਹਿਸਾਬ ਲਾ ਲਓ ਕੀ ਫੈਸਲਾ ਉਹ। ਹਾਂਜੀ।
ਅੱਛਾ, ਹੁਣ ਤੱਕ 7 ਮੈਂਬਰੀ ਕਮੇਟੀ ਨੂੰ ਲੈ ਕੇ ਗੱਲਾਂ ਉਸੇ ਤਰ੍ਹਾਂ ਚੱਲਦੀਆਂ ਪਈਆਂ। ਹੁਣ ਤੱਕ ਖੈਰ ਆ ਵੀ ਗੱਲਾਂ ਹੋਣ ਲੱਗ ਗਈਆਂ ਕਿ ਉਹਦੇ 'ਚ ਐਡੀਸ਼ਨ ਕੀਤੀ ਜਾਵੇਗੀ ਔਰ ਐਡੀਸ਼ਨ ਅਕਾਲੀ ਦਲ ਕਰ ਸਕਦਾ।
ਨਾ ਕੋਈ ਐਡੀਸ਼ਨ ਹੋਣੀ ਨਾ ਹੋਈ ਆ। ਮੈਂ ਤੁਹਾਨੂੰ 5 ਮਹੀਨੇ ਪਹਿਲਾਂ ਕਿਹਾ ਸੀ, ਰੂੰ ਦੇ ਥਣਾਂ 'ਚ ਦੁੱਧ ਨਹੀਂ ਨਿਕਲਦਾ, ਨਾ ਨਿਕਲਣਾ, ਰੱਬ ਰੱਬ ਕਰੋ। ਕਮੇਟੀ 'ਚ ਚੇਂਜ ਲਿਆਓ ਤਕੜੇ ਹੋ ਕੇ, ਫਿਰ ਤੁਹਾਨੂੰ ਰਿਜ਼ਲਟ ਦੇਵਾਂਗੇ।
ਤੁਸੀਂ ਰਹਿ ਚੁੱਕੇ ਹੋ ਜਥੇਦਾਰੀ ਦੇ ਉੱਤੇ, ਤੁਹਾਨੂੰ ਕਿਸ ਤਰ੍ਹਾਂ ਦਾ ਡਿਫਰੈਂਸ ਹੁਣ ਮਹਿਸੂਸ ਹੋਇਆ ਹੁਣ ਦੇ ਹੁਕਮਨਾਮੇ 'ਚ?
ਦੇਖੋ ਜੀ, ਹੈ ਹੀ ਕੁਛ ਨਹੀਂ, ਦੱਸੀਏ ਕੀ ਹੈ ਹੀ ਕੁਛ ਨਹੀਂ। ਮਰਿਆਦਾ ਅਨੁਸਾਰ ਕੋਈ ਵੀ ਦੇਖੋ, ਕੋਈ ਵੀ ਅਦਾਰਾ ਚੱਲਦਾ ਹੈ ਜਾਂ ਜੱਜ ਕੋਈ ਬੈਠਦਾ ਹੈ ਆਪਣੀ ਸੀਟ ਤੇ, ਤੇ ਜੇ ਤੇ ਉਹ ਸੰਵਿਧਾਨ ਅਨੁਸਾਰ, ਲਾਅ ਅਨੁਸਾਰ ਗੱਲ ਕਰੇ ਤੇ ਉਹਨੂੰ ਰਾਹ ਮਿਲ ਜਾਂਦਾ ਹੈ ਤੇ ਉਹਨੂੰ ਲੋਕੀ ਮੰਨਦੇ ਨੇ, ਸਵੀਕਾਰ ਕਰਦੇ। ਤੇ ਜਦੋਂ ਅਟਪਟੀਆਂ ਗੱਲਾਂ ਕਰੇ ਤੇ ਉਦੋਂ ਫਿਰ ਗੱਲ ਲਾਹਨਤਾਂ ਹੀ ਪੈਂਦੀਆਂ।
ਤੁਸੀਂ ਕਹਿੰਦੇ ਹੋ ਕਿ ਉਹ ਉਸੇ ਤਰ੍ਹਾਂ ਕੀਤਾ ਜਾ ਰਿਹਾ ਜਿਵੇਂ ਤਰ੍ਹਾਂ ਅਕਾਲੀ ਦਲ ਚਾਹੁੰਦਾ ਜਾਂ ਲੀਡਰਸ਼ਿਪ ਚਾਹੁੰਦੀ ਹੈ, ਪਰ ਜਥੇਦਾਰ ਸਾਹਿਬ ਤਾਂ ਹੁਣ ਤੱਕ ਵੀ ਇਹੀ ਗੱਲ ਕਹਿੰਦੇ ਆ ਕਿ 7 ਮੈਂਬਰੀ ਕਮੇਟੀ ਉਸੇ ਤਰ੍ਹਾਂ ਕਾਇਮ ਹੈ ਤੇ ਉਸੇ ਤਰ੍ਹਾਂ ਕੰਮ ਕਰੇਗੀ। ਫਿਰ ਇਹ ਕਿਸ ਤਰ੍ਹਾਂ?
ਤੇ ਫਿਰ ਹੋ ਗਿਆ ਉਹ ਕੰਮ, ਹੋ ਗਿਆ ਕੰਮ। ਫਿਰ ਉਹ ਜਥੇਦਾਰ ਨੇ ਕਹਿਤਾ, ਉਹ ਕਰੀ ਜਾ ਰਹੇ ਨੇ, ਫਿਰ ਜਥੇਦਾਰ ਨੂੰ ਕਹਿਣ ਦੀ ਵੀ ਕੀ ਲੋੜ ਪੈ ਰਹੀ ਹੈ ਵੀ ਉਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ। ਤੇ ਜੇ ਨਹੀਂ ਹੋ ਰਿਹਾ ਤਾਂ ਕੀ ਆਰਡਰ ਕਰ ਰਿਹਾ ਉਹ?
ਨਹੀਂ, ਤੁਹਾਡੇ ਹਿਸਾਬ ਨਾਲ ਫਿਰ ਕਰਨਾ ਕੀ ਚਾਹੀਦਾ ਸੀ?
ਮੇਰੇ ਹਿਸਾਬ ਨਾਲ ਤੇ ਇਹਨਾਂ ਨੂੰ ਰਿਜ਼ਾਈਨ ਕਰਕੇ ਘਰ ਬਹਿਣਾ ਚਾਹੀਦਾ, ਅਕਾਲ ਤਖਤ ਖਾਲੀ ਕਰਨਾ ਚਾਹੀਦਾ। ਹੈ ਨਹੀਂ ਇਹਨਾਂ ਦੇ ਪੱਲੇ ਕੁਛ।
ਨਹੀਂ, ਜਿੱਦਣ ਸੱਦਿਆ ਸੀ ਸਾਰੀ ਲੀਡਰਸ਼ਿਪ ਨੂੰ, ਤੁਹਾਡੇ ਹਿਸਾਬ ਨਾਲ ਕੀ ਹੋਣਾ ਚਾਹੀਦਾ ਸੀ?
ਭਾਈ ਸਾਹਿਬ ਜੀ, ਮੈਂ ਤੁਹਾਨੂੰ ਦੱਸ ਚੁੱਕਾ ਹਾਂ ਕਿ ਪੰਥ ਚੋਂ ਛੇਕਣ ਦੀ ਰਵਾਇਤ ਆ, ਇਹ ਰਵਾਇਤਾਂ ਸਮਝੌਤਾਵਾਦੀ, ਇੱਥੇ ਰਵਾਇਤਾਂ ਨਹੀਂ ਚੱਲਦੀਆਂ। ਖਾਸ ਕਰਕੇ ਉਹ ਬੰਦਾ ਜਿਹਨੇ ਕੌਮ ਦਾ ਪ੍ਰੀ ਪਲਾਨਡ ਇੱਕ ਇੱਕ ਕਰਕੇ ਗਿਣਾਇਆ ਨਹੀਂ ਅਕਾਲ ਤਖਤ ਦੇ ਅੱਗੇ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਦੇ ਕਾਤਲਾਂ ਨੂੰ ਤੂੰ ਛੱਡਿਆ, ਬੇਅਦਬੀ ਕਰਨ ਵਾਲਿਆਂ ਨੂੰ ਤੂੰ ਲੁਕਾਇਆ, 3 ਸਾਲ ਸੀਐਮ ਰਿਹਾ ਤੂੰ, ਤੇਰਾ ਬਾਪ ਪ੍ਰੋਟੈਸਟ ਕੀਤਾ, ਦੋ ਬੱਚਿਆਂ ਨੇ ਗੋਲੀਆਂ ਤੇਰੀ ਸਰਕਾਰ ਨੇ ਮਾਰੀਆਂ। ਤੂੰ ਭਾਵੇਂ ਜਿੱਥੇ ਮਰਜ਼ੀ ਤੁਰਿਆ ਫਿਰ, ਸਰਕਾਰ ਤੇ ਤੇਰੀ ਆ, ਹੁਕਮ ਤੇ ਤੇਰਾ ਚੱਲਦਾ।
ਉਹ ਤਾਂ ਕਹਿੰਦੇ ਕਿ ਮੁੜ ਕੇ ਮੈਂ ਉਦਾਂ ਹੀ ਝੋਲੀ ਪਵਾ ਲਿਆ ਸਰ।
ਨਹੀਂ, ਝੋਲੀ ਪਵਾ ਲਿਆ ਤੇ ਕਿੱਥੇ ਪੈ ਗਈ ਝੋਲੀ ਚੋਂ, ਕਿੱਥੋਂ ਥੱਲੇ ਖਾਲੀ ਕਿਉਂ ਕਰਤੀ ਆ? ਫਿਰ ਇਹਨੇ ਡੀਜੀਪੀ ਕਿਉਂ ਬਣਾ ਲਿਆ ਉਹਨੂੰ ਜਿਹਨੇ ਗੋਲੀਆਂ ਚਲਾਈਆਂ, ਉਹਨਾਂ ਨੂੰ ਸਰੋਪੇ ਕਿਉਂ ਦਿੱਤੇ? ਇਹ ਸਾਰੀਆਂ ਗੱਲਾਂ ਉਹ ਮੰਨਿਆ ਅਕਾਲ ਤਖਤ ਤੇ। ਤੇ ਜਦੋਂ ਸੁਣੋ, ਉਹ ਕਹਿਣ ਉਹ ਜੋ ਮਰਜ਼ੀ ਕਵੇ, ਜਸਪਾਲ ਸਿੰਘ ਨਾਂ ਦਾ ਬੱਚਾ ਮਾਰਿਆ ਇਹਦੀ ਪੁਲਿਸ ਨੇ ਗੁਰਦਾਸਪੁਰ, ਉਹਨੂੰ ਕੱਲਿਆਂ ਕਰਕੇ ਪੁਲਿਸ ਨੇ ਗੋਲੀ ਮਾਰੀ।
ਉਹ ਕਹਿੰਦੇ ਕਿ ਪਾਰਟੀ ਨੇ ਕਿਹਾ ਤਾਂ ਮੰਨਿਆ।
ਜਿਹਨੇ ਗੋਲੀ ਮਾਰੀ ਉਹਦੀ ਤਰੱਕੀ ਹੋਈ, ਉਹਦੀਆਂ ਗੋਲੀਆਂ ਲੈਬੋਰਟਰੀ ਚੇਂਜ ਕਰਕੇ ਉਹਦਾ ਕੇਸ ਖਤਮ ਕੀਤਾ। ਇਹ ਕਿਹਨੇ ਕੀਤਾ? ਇਹ ਸਿੱਖੀ ਦੀ ਸੇਵਾ। ਇੱਕ ਬੱਚੇ ਨੂੰ ਮਾਰਨ ਵਾਲੇ ਯੂਪੀ ਦੇ 4 ਪੁਲਿਸ ਅਫਸਰ, ਉਹਨਾਂ ਨੂੰ ਸਜ਼ਾ ਦਵਾਈ ਸੀਬੀਆਈ ਨੇ, ਇਹਨੇ ਉਹਨਾਂ ਨੂੰ ਆਪਣੀ ਕਲਮ ਦੇ ਨਾਲ ਛੱਡਿਆ ਸੀਐਮ। ਇਹ ਕੌਮ ਦੀ ਸੇਵਾ।
ਪਿੰਕੀ ਨੂੰ ਇਹਦੇ ਬਾਪ ਨੇ ਛੱਡਿਆ, ਜਿਹਨੇ ਗਰੀਬ ਜੇ ਤੇ ਇੱਕ ਘੱਟ ਉਮਰ ਦੇ ਬੱਚੇ ਨੂੰ ਗੋਲੀ ਮਾਰੀ ਲੁਧਿਆਣੇ 'ਚ, ਉਹਨੂੰ ਉਮਰ ਕੈਦ ਹੋਈ, ਇਹਦੇ ਬਾਪ ਨੇ 4 ਸਾਲਾਂ 'ਚ ਛੱਡਿਆ ਉਹਨੂੰ। ਇਹ ਕੌਮ ਦੀ ਸੇਵਾ? ਤੇ ਜੇ ਕੌਮ ਦੀ ਸੇਵਾ ਨਹੀਂ ਤੇ ਜਥੇਦਾਰ ਨੂੰ ਪੁੱਛੋ ਜਾ ਕੇ ਕਿ ਉਹਨੂੰ ਬਰਛਾ ਫੜਾ ਕੇ ਤੇ ਕੁਰਸੀ ਤੇ ਬਿਠਾਉਣ ਨਾਲ ਥੋੜ੍ਹੀ ਸੇਵਾ ਪੂਰੀ ਹੋ ਗਈ। ਹਾਂ।
ਫਿਲਹਾਲ ਇਹ ਸਥਿਤੀ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।